ਕਰ ਦਿੱਤੀ ਆ ਕਣਕ ਦੀ ਬਿਜਾਈ ਸ਼ੁਰੂ ਜੀਤੂ ਨੇ। ਜੀਤੂ ਐਤਕੀਂ ਕਹਿੰਦਾ ਵੀ ਮੀਂਹ ਦਾ ਵੱਤਰ, ਖੁਸ਼ ਵੇਖੋ ਸਾਡਾ ਬੰਦਾ, ਕਹਿੰਦਾ ਵੀ ਖੁਸ਼ ਆਪਾਂ ਕਰਨਾ ਸਾਰਿਆਂ ਨੂੰ ਵੀ ਮੀਂਹ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ ਆ 20-21 ਤਰੀਕ 2025, ਦਿਨ ਆ ਅੱਜ ਸੋਮਵਾਰ। ਕਰ ਦਿੱਤੀ ਆ ਕਣਕ ਦੀ ਬਿਜਾਈ ਸ਼ੁਰੂ ਜੀਤੂ ਨੇ। ਜੀਤੂ ਐਤਕੀਂ ਕਹਿੰਦਾ ਵੀ ਮੀਂਹ ਦਾ ਵੱਤਰ, ਖੁਸ਼ ਵੇਖੋ ਸਾਡਾ ਬੰਦਾ, ਕਹਿੰਦਾ ਵੀ ਖੁਸ਼ ਆਪਾਂ ਕਰਨਾ ਸਾਰਿਆਂ ਨੂੰ ਵੀ ਮੀਂਹ ਦਾ ਵੱਤਰ ਆ। ਆਂਹਦਾ ਵੀ ਚੱਲਣ ਦਈਏ। ਮੈਂ ਵੀ ਤੂੰ ਜੀਤੂ ਕਿਤੇ ਕੰਮ ਗੇਤਾ ਨਾ ਕਰ ਦੀਂ। ਗੇਤਾ ਮੈਨੂੰ ਲੱਗਦਾ ਸੀ ਗੇਤਾ। ਕਹਿੰਦਾ ਗੇਤਾ ਕਿਵੇਂ? ਮੈਂ ਯਾਰ 25 ਅਕਤੂਬਰ ਦੱਸੀ ਆ 327 ਬੀਜ ਦੀ, ਇਹ ਆਪਾਂ 327, DBW 327 Karnal ਵਾਲਿਆਂ ਦਾ ਬੀਜ ਆ ਇਹ, ਉਹਦਾ ਕੇਰਾ ਕਰ ਰਹੇ ਆ। ਪਿਛਲੇ ਸਾਲ ਆਪਾਂ ਕੇਰਾ ਕੀਤਾ ਸੀਗਾ 19 ਤਰੀਕ ਨੂੰ, ਐਤਕੀਂ ਅੱਜ ਹੋ ਗਈ ਆ 20। ਜਿਹੜਾ ਯੀਲਡ ਪ੍ਰੋਡਕਸ਼ਨ, ਯਾਨੀ ਕਿ ਝਾੜ ਵਾਲੀ ਜਿਹੜੀ ਗੱਲ ਆ, ਉਹ 60 ਮਣ ਰਹੀ ਸੀ। ਖੇਤ ਖੇਤ ਦਾ ਫਰਕ ਹੋ ਜਾਂਦਾ ਏ। ਕਿਸੇ ਵੀਰ ਨੇ ਮੇਰੀ ਪਿਛਲੇ ਸਾਲ ਵਾਲੀ ਵੀਡੀਓ ਚੈੱਕ ਕਰਨੀ ਹੋਵੇ ਵੀ ਝੂਠ ਬੋਲਦਾ ਏ ਜਾਂ ਸੱਚ, ਤੁਸੀਂ ਮੇਰੇ ਪਿਛਲੇ ਸਾਲ ਵਾਲੀ ਵੀਡੀਓ ਵੀ ਵੇਖ ਸਕਦੇ ਹੋ। ਉਦੋਂ ਵੀ ਆਪਾਂ 18-19 ਤਰੀਕ ਨੂੰ ਪਿਛਲੀ ਵਾਰੀ, ਐਤਕੀਂ 20 ਨੂੰ, 20 ਤਰੀਕ ਨੂੰ ਆਪਾਂ ਕੇਰਾ ਸ਼ੁਰੂ ਕਰ ਦਿੱਤਾ। ਅੱਜ 20 ਹੋ ਗਈ ਐ, 20 ਨੂੰ ਅੱਜ ਇੱਧਰ ਕੀਤਾ ਜੀ ਕੇਰਾ। ਬਾਕੀ ਆਪੋ ਆਪਣੇ ਏਰੀਏ ਦਾ ਹੀ ਹਿਸਾਬ ਆ, ਸਾਨੂੰ ਸਾਡੇ ਏਰੀਏ ਦਾ ਸਿਸਟਮ ਆ ਪਤਾ। ਬਾਕੀ ਜਿਹੜੀ ਯੂਨੀਵਰਸਿਟੀ ਕਹਿੰਦੀ ਆ, ਉਹ 25 ਤਰੀਕ ਨੂੰ ਕਹਿੰਦੀ ਆ ਕਣਕ ਦਾ ਕੇਰਾ ਕਰਨ ਨੂੰ, ਵੀ ਜਿਹੜਾ DBW 327 ਐ, 187 ਐ, WH 1270 ਐ ਜਾਂ ਹੋਰ ਵੀ ਵੈਰਾਈਟੀਆਂ ਨੇ, ਯਾਨੀ ਕਿ 25 ਅਕਤੂਬਰ ਤੋਂ 5 ਨਵੰਬਰ ਤੱਕ। ਬਾਕੀ ਆਪਣਾ ਸਿਸਟਮ ਐ, ਆਪਣਾ ਹਿਸਾਬ ਲਾਓ, ਆਪਣੇ ਹਿਸਾਬ ਨਾਲ ਕੇਰੋ। ਅਸੀਂ ਤੇ ਆਪਣੇ ਹਿਸਾਬ ਨਾਲ ਅੱਜ ਕੇਰਾ ਇੱਧਰ ਸ਼ੁਰੂ ਕਰ ਦਿੱਤਾ ਐ। ਅਸੀਂ ਕੋਈ ਸੁਪਰ ਸੀਡਰ ਨਹੀਂ ਯੂਜ਼ ਕਰਦੇ, ਸਾਨੂੰ ਮਜ਼ਾ ਆਉਂਦਾ ਐ ਡਰਿੱਲ ਦਾ। ਡਰਿੱਲ ਦੇ ਨਾਲ ਕਣਕ ਦਾ ਕੇਰਾ ਅਸੀਂ ਪਿਛਲੇ ਸਾਲ ਵੀ ਕੀਤਾ ਸੀ, ਐਤਕੀਂ ਵੀ। ਪਿਛਲੇ ਸਾਲ ਅਸੀਂ ਕੁਝ ਕਿੱਲਿਆਂ 'ਚ ਫਿਰਾ ਲਿਆ ਸੁਪਰ ਸੀਡਰ, ਸੁਪਰ ਸੀਡਰ, ਇੱਧਰ ਸੁਪਰ ਸੀਡਰ ਸੀ। ਇਹ ਪੈਲੀ ਆ ਡਾਕਰ, ਹੋਰ ਹੀ ਹਿਸਾਬ ਦੀ ਪੈਲੀ ਆ, ਪੈਲੀ ਆ ਭਾਰੀ ਬੜੀ। ਪਿਛਲੇ ਸਾਲ ਅਸੀਂ ਸੁਪਰ ਸੀਡਰ ਨਾਲ ਕਣਕ ਕਰਾਤੀ, ਗਿੱਲਾ ਸੀਗਾ ਵਾਹਣ, ਵੀ ਚਲੋ ਕੀ ਐਵੇਂ ਖੇਚਲਾ ਕਰਨੀ ਜ਼ਿਆਦੀ। ਅਸੀਂ ਤਾਂ ਫੜ ਗਏ ਸਿਆਪੇ ਨੂੰ, ਕਣਕ ਉੱਗਰੇ ਹੀ ਨਾ। ਵਿੱਚ ਫੇਰ ਪਾਣੀ ਦਿੱਤਾ, ਛੱਟਾ ਦੇ ਦੂ ਕੇ ਫਿਰ ਕਣਕ ਕੇਰੀ। ਅਸੀਂ ਆਖਿਆ ਕੰਨਾਂ ਨੂੰ ਹੱਥ ਲਾ ਲਏ ਵੀ ਜਿੱਥੇ ਕਾਮਯਾਬ ਹੈ ਸੁਪਰ ਸੀਡਰ ਜ਼ਰੂਰ ਫੇਰੋ, ਪਰ ਸਾਡੀ ਇਹ ਪੈਲੀ 'ਚ ਕਾਮਯਾਬ ਸੁਪਰ ਸੀਡਰ ਨਹੀਂ ਹੈਗਾ। ਅਸੀਂ ਤਾਂ ਫਿਰ ਡਰਿੱਲ ਦੇ ਕੇਰੇ ਦੇ ਨਾਲ ਹੀ ਕੇਰਾ ਕਰਨਾ ਇੱਧਰ ਅਸੀਂ ਤੇ। ਇਹ 2013 ਮਾਡਲ ਆ, 18 ਮਾਡਲ ਟਰੈਕਟਰ ਆ ਸਾਡਾ। ਪਿੱਛੇ ਹੁਣ ਜੀਤੂ ਮੈਨੂੰ ਆਂਹਦਾ ਵੀ ਆਪਾਂ ਕਰ ਦਈਏ, ਬਦਲ ਦਈਏ ਮਸ਼ੀਨ, 13 ਫਾਲਿਆਂ ਵਾਲੀ ਲੈ ਆਈਏ। ਸਾਡਾ ਦਿਲ ਹੀ ਨਹੀਂ ਮੰਨਿਆ ਵੀ ਐਵੇਂ ਕੀ, 75,000 ਦੀ ਆਉਂਦੀ ਸੀ, 20,000 ਦੀ ਇਹ ਵਿਕਦੀ ਸੀ। ਅਸੀਂ ਮਨ ਹੀ ਨਹੀਂ ਕੀਤਾ ਵੀ ਕੇਰਾ ਹੀ ਕਰਨਾ ਕਣਕ ਦਾ। ਵਧੀਆ ਚੱਲ ਰਹੀ ਆ ਮਸ਼ੀਨ। 35 ਕਿੱਲੇ ਆਪਣੇ ਨੇ, 35-36, ਇਸੇ ਨਾਲ ਕੇਰਾ ਕਰ ਲਈਦਾ। ਛਮਾਹੀ ਬਾਅਦ ਲਾ ਲਓ, ਸਾਲ ਬਾਅਦ ਹੁਣ ਕੋ ਆਪਾਂ ਛੇੜੀ ਆ ਮਸ਼ੀਨ। ਬਾਕੀ ਮੈਂ ਤੇ ਇਹੀ ਆਹਨਾ, ਜਿੱਥੋਂ ਕਿਤੇ ਆਪਣੇ ਦੋ ਪੈਸੇ ਬਚਦੇ ਨੇ, ਸਾਰੇ ਜਾਣੇ ਬਚਾਓ। ਸਾਡਾ ਵਾਹਣ ਚੈੱਕ ਕਰੋ, ਜੇ ਅਸੀਂ ਹੁਣ ਇਹਨੂੰ ਪਾਣੀ ਲਾਉਂਦੇ ਨਾ, ਇਹ 15 ਦਿਨ ਵੱਤਰ ਨਹੀਂ ਸੀ ਆਉਣੀ। ਇਹ ਹੋਰ ਹੀ ਹਿਸਾਬ ਜਿਹੇ ਦੀ ਪੈਲੀ ਆ ਇਹ। ਗਿੱਲੀ ਤੇ ਆ ਗੋਹਾ, ਸੁੱਕੀ ਆ ਲੋਹਾ। ਇਹ ਕਹੀ ਦੇ ਨਾਲੋਂ ਨਹੀਂ ਮਿੱਟੀ ਲੱਥਦੀ। ਇਹ ਹਾਲ ਆ ਟਰੈਕਟਰ ਦੇ ਟਾਇਰ। ਅਸੀਂ ਤੇ ਇੱਧਰ ਨਾ ਕੱਦੂ ਵੀ ਉੱਪਰ ਉੱਪਰ ਮਾੜੀ ਮਾੜੀ ਛਿੱਲ ਲਾ ਕੇ ਕੱਦੂ ਕਰੀਦਾ, ਝੋਨਾ ਵੀ। ਤੇ ਜੇ ਖਾਦ ਪਾਉਣੀ ਹੋਵੇ ਨਾ, ਤੇ ਬੰਦੇ ਤੇ ਅੱਧਾ ਅੱਧਾ ਬੰਦਾ ਵਿੱਚ ਵੜ ਜਾਂਦਾ ਪੈਲੀ 'ਚ। ਇਹ ਪਾੜ ਹੀ ਲੱਗਦੀ ਆ ਤੇ ਪਾੜ ਹੀ ਸੁਹਾਗਾ, ਨਾਲੇ ਤਿਆਰ ਤੇ ਨਾਲੇ ਉਦੋਂ ਹੀ ਸੁਹਾਗਾ ਮਾਰ ਦੋ। ਇਦਾਂ ਦੀ ਪੈਲੀ ਆ ਇਹ, ਪਰ ਭਾਰੀ। 35-36 ਕਿੱਲਿਆਂ ਚੋਂ ਇੱਧਰ 6.5 ਕਿੱਲੇ ਆ ਸਾਡੇ। ਸਭ ਤੋਂ ਵੱਧ ਕੇ ਭਾਰੀ ਪੈਲੀ ਆ ਇਹ, ਸਭ ਤੋਂ ਵੱਧ ਕੇ। ਹੁਣ ਜੇ ਮੈਂ ਤੁਹਾਨੂੰ ਬੀਜ ਦਾ ਕੁਆਂਟਿਟੀ ਦੱਸਾਂ ਵੀ ਕਿੰਨਾ ਕਿਲੋ ਬੀਜ ਕੇਰ ਰਹੇ ਆਂ, 50 ਕਿਲੋ DBW 327 ਤੇ WH 1270 Hisar ਵਾਲਿਆਂ ਦਾ, ਯੂਨੀਵਰਸਿਟੀ ਆ ਜਿਹੜੀ, ਉਹਨਾਂ ਦੀ ਕਾਢ ਆ WH 1270। ਇੱਕ ਲੰਬਾ, ਇੱਕ ਮਧਰਾ, ਇੱਕ ਫੋਕਾ ਤੇ ਇੱਕ ਸਟਰੋਂਗ ਨਾੜ। WH 1270 ਦਾ ਥੋੜ੍ਹਾ ਜਿਹਾ ਚੀੜਾ ਨਾੜ ਹੁੰਦਾ ਹੈ ਤੇ ਉਹਦਾ ਥੋੜ੍ਹਾ ਜਿਹਾ ਫੋਕਾ ਹੁੰਦਾ ਹੈ। ਇੱਕ ਡਿੱਗਦੀ, ਇੱਕ ਨਹੀਂ ਡਿੱਗਦੀ। ਤੇ 40 ਕਿੱਲੋ ਬੀਜ ਸੀਗਾ ਆਪਣਾ ਦੂਜਾ, 40 ਕਿੱਲੋ ਬੀਜ ਸੀਗਾ ਦੂਜਾ ਆਪਣੇ ਦਾ, ਕੀ ਨਾਂ ਲੈਂਦੇ ਨੇ, DBW 327 ਦਾ, W 327 ਦਾ, DBW 327 ਦਾ ਤੇ WH 1270 ਦਾ ਸੀ 10 ਕਿੱਲੋ। ਆਹ ਸਿਸਟਮ ਸੀਗਾ ਜੀ। ਇਹ ਨਾ ਆਪਣਾ 6.5 ਕਿੱਲਿਆਂ ਵਾਲਾ ਰਕਬਾ ਇੱਧਰ, ਭਿੰਡਰਾਂ ਵਾਲਾ ਏਰੀਆ। ਇੱਧਰ ਆਪਣੇ ਤਿਆਰ ਆ ਕੋਈ 3.25 ਕਿੱਲੇ, 3 ਕਿੱਲੇ 3 ਕਨਾਲਾਂ ਲਾ ਲਓ ਤੁਸੀਂ। ਕਨਾਲ ਕੁ ਉੱਪਰ ਆ, 1 ਕਿੱਲਾ 3 ਕਨਾਲਾਂ ਇਹ ਆ ਜਿਹੜਾ ਜਿਹਦੇ ਚ ਕੇਰਨ ਡਏ ਆ। ਇੱਕ ਉਹ ਸਾਹਮਣੇ ਤੁਸੀਂ ਦੇਖੋ, ਇਹ ਆਹ ਦੇਖੋ, ਸੁਪਰ ਸੀਡਰ ਇੱਧਰ ਚੱਲ ਰਿਹਾ। ਇਹ ਕੱਲ੍ਹ ਸੁਹਾਗਾ ਮਾਰਤਾ ਸੀ ਬੰਦੇ ਨੇ ਤਾਂ ਕਹਿੰਦਾ ਸੀ ਮੈਂ ਕੇਰ ਦੇਣੀ ਆ, ਤੇ 10 ਕਿੱਲੇ ਇਹਨੇ ਸਾਡੇ ਤੋਂ 3 ਦਿਨ ਪਹਿਲੋਂ ਕੇਰ ਦਿੱਤੇ ਆ। ਇੱਕ ਉਹ ਪਰੇ ਇੱਕ ਹੋਰ ਚੱਲਣ ਡਿਆ ਜੋ ਦੇਖੋ, ਉਹ ਇੱਕ ਹੋਰ ਦੂਰ ਚੱਲਣ ਡਿਆ ਜੋ। ਇੱਕ ਗੱਟਾ DAP ਦਾ ਗਿਆ ਕੇਰ। ਤੇ ਬੀਜ ਦੀ ਕੁਆਲਿਟੀ ਚੈੱਕ ਕਰੋ ਸਾਡੇ ਦੀ, ਵੇਖੋ ਤੁਸੀਂ। ਬੀਜ 327 ਤੇ 1270। ਜੀਤੂ, ਕੀ ਹਾਲ ਆ?
ਵਧੀਆ।
ਤੂੰ ਗੇਤੀ ਤੇ ਨਹੀਂ ਕੇਰੀ ਆਉਂਦਾ?
ਮਹੀਨਾ ਚੜ੍ਹ ਗਿਆ, ਗੇਤੀ ਕਾਹਦੀ ਆ?
ਚੱਲ ਆਪਣਾ ਹੈ ਵੀ ਮੀਂਹ ਵਾਲਾ ਵੱਤਰ ਆ ਕੁਝ।
ਹੋਰ ਇਹ ਤਾਂ ਹੈ ਹੀ ਆ।
ਫਿਰ ਜੇ ਆਪਾਂ ਪਾਣੀ ਲਾਉਂਦੇ ਤੇ ਫਿਰ ਹੋ ਜਾਣਾ ਸੀ 10 ਦਿਨ, 12 ਦਿਨ ਤਾਂ ਲੇਟ ਹੁੰਦੀ ਹੁੰਦੀ।
10 ਕੁ ਦਿਨ, 12 ਦਿਨ, 10 ਦਿਨ ਤੇ ਨਹੀਂ ਸੀ ਆਉਂਦੀ ਇਹ, ਫਿਰ ਦਾਬਣ ਵਾਲੀ ਪੈਲੀ ਆ ਨਾ। ਹਾਂ। ਇਹ ਫਿਰ ਗਿੱਲੀ ਜ਼ਿਆਦੀ, ਫਿਰ ਚੀਕਣੀ ਜਿਹੀ ਆ ਪੈਲੀ।
ਚੀਕਣੀ ਜਿਹੀ ਪੈਲੀ ਆ। ਬਾਕੀ ਆਪਾਂ ਪਿਛਲੀ ਵਾਰੀ ਵੀ ਕੇਰੀ 60-62 ਮਣ, ਪਿਛਲੀ ਵਾਰੀ ਵੀ ਝਾੜ ਨਿਕਲ ਆਇਆ ਸੀਗਾ।
ਵਧੀਆ ਰਹਿ ਗਈ।
ਹੋਰ ਕਿੰਨਾ ਕੁ ਝਾੜ ਚਾਹੀਦਾ ਬੰਦੇ ਨੂੰ?
ਹੈਂ? ਬੰਦੇ ਦਾ ਢਿੱਡ ਤੇ ਭਰਦਾ ਹੀ ਨਹੀਂਗਾ ਖੂਹ ਆ।
ਐਤਕੀਂ ਵੀ ਤੁਹਾਨੂੰ ਸਬਰ ਆਇਆ ਹੀ ਆਪਾਂ ਨੂੰ।
ਹੋਰ।
ਹੁਣ ਮੈਂ ਡਰ ਜਿਹਾ ਲੱਗਦਾ ਸੀਗਾ ਵੀ ਲੋਕੀ ਅਜੇ ਵਾਹਣ ਵੀ ਪਏ ਆ, ਅਜੇ ਤੇ ਲੋਕਾਂ ਨੇ ਕਰਚੇ ਵੀ ਨਹੀਂ ਚੁਕਾਏ ਤੇ ਆਪਾਂ
ਉਹ ਸੁਪਰ ਸੀਡਰ ਨਾਲ ਬੀਜੀ ਆਉਣ ਡਏ ਲੋਕ।
ਨਹੀਂ, ਉਹ ਤਾਂ ਮੈਂ ਵਿਖਾ ਦਿੱਤਾ ਮੈਂ ਵੀ ਉਹ ਸੁਪਰ ਸੀਡਰ ਦੇ ਨਾਲ ਵੀ ਕਿਰਨ ਡਈ ਆ। ਉਹ ਬੰਦੇ ਨੇ ਕਹਿੰਦੇ 8-10 ਕਿੱਲੇ ਕੇਰ ਤੇ ਸੀਗੇ।
ਕੇਰ ਤੇ ਆ, ਹੁਣ ਵੀ ਕੇਰ ਤੇ ਆ।
ਹੁਣ ਵੀ ਕੇਰ
ਇਹ ਕੱਲ੍ਹ ਦੇ 7 ਕਿੱਲੇ ਕੱਲ੍ਹ ਦੇ ਤਿਆਰ ਕੀਤੇ ਹੋਏ ਆ।
ਆ ਫਿਰ ਚੱਲ ਆਪਾਂ ਨੂੰ ਫਿਰ ਟਿਕਾ ਆ ਜਾਊਗਾ ਨਾ ਵੀ ਆਪਣੇ ਨਾਲ ਦੇ ਹੈਗੇ ਆ।
ਹੈਗੇ ਆ ਕਈ ਜਣੇ ਆ, ਹੁਣ ਤਕਰੀਬਨ ਹੀ ਲੋਕਾਂ ਨੇ ਬਿਜਾਈ ਕਰ ਦੇਣੀ ਆ। ਪਰਲੀ ਘਰਾਂ ਵਾਲੀ ਸਾਈਡ ਤੇ ਪੈਲੀ ਰੇਸਲੀ ਆ, ਉੱਧਰ ਜਲਦੀ ਹੋ ਜਾਣੀ ਆ ਬਿਜਾਈ।
ਉੱਧਰ ਆਪਾਂ ਘਰ ਵਾਲੇ ਬੰਨੇ ਕਦੋਂ ਕੇਰਾ ਕਰਨਾ?
ਉੱਧਰ ਤੇ ਜੇ 2 ਦਿਨ ਆ ਇੱਧਰਲੀ ਦਾਬਣ ਵਾਲੀ ਨਿਬੇੜ ਕੇ ਨਾ ਫਿਰ ਖੋਲ੍ਹਣੀ ਆ ਪੈਲੀ।
ਦਾਬਣ ਵਾਲੀ ਕਿਰ ਜੂਗੀ? ਕਦੋਂ ਕੇਰਨੀ ਦਾਬਣ ਵਾਲੀ?
ਬਸ ਹੁਣ ਲਗਾਤਾਰ ਆਈ ਜਾਣੀ ਵੱਤਰ।
ਕੱਲ੍ਹ ਨੂੰ ਦੀਵਾਲੀ ਆ, ਤੇ ਕੱਲ੍ਹ ਨੂੰ ਕੇਰੇਗਾ ਕੋਈ ਕਿ ਦੀਵਾਲੀ ਮਨਾਵਾਂਗੇ?
ਸੁਹਾਗਾ ਮਾਰਾਂਗੇ, ਉਸ ਤੋਂ ਬਾਅਦ ਦੀਵਾਲੀ।
ਅੱਛਾ, ਫਿਰ ਕੇਰਦੇ ਤੇ ਨਹੀਂ ਨਾ ਕੱਲ੍ਹ ਨੂੰ?
ਕੱਲ੍ਹ ਨੂੰ, ਪਰਸੋਂ ਨੂੰ ਕੇਰਾਂਗੇ, ਕੱਲ੍ਹ ਨੂੰ ਦੀਵਾਲੀ ਦਾ ਆਨੰਦ ਲਵਾਂਗੇ।
ਅੱਛਾ, ਕੱਲ੍ਹ ਨੂੰ ਫਿਰ, ਹੈਂ?
ਹਾਂ, ਸਾਡੇ ਧਰਮਿੰਦਰ ਸਿੰਘ ਆ, ਇਹ ਵੀ ਕਹਿਣ ਡਿਆ, ਕਹਿੰਦਾ ਵੀ ਕੱਲ੍ਹ ਨੂੰ ਕੰਮ ਹੀ ਨਹੀਂ ਕਰਨਾ।
ਅੱਛਾ, ਕੱਲ੍ਹ ਨੂੰ ਇਹ ਆ।
ਇੱਕ ਦਿਨ ਬੰਦਾ ਮਰਦਾ ਮਰ ਜਾਣਾ।
ਅੱਛਾ, ਵੀ ਕੰਮ ਨਹੀਂ ਕਰਨਾ ਹੈ?
ਨਹੀਂ ਕਰਨਾ, ਕਹਿੰਦਾ ਰੈਸਟ ਆ ਕੱਲ੍ਹ ਨੂੰ।
ਕੱਲ੍ਹ ਨੂੰ ਸਾਰਾ ਕੰਮ ਬੰਦ।
ਬਾਕੀ ਆਹ ਤਿੰਨ ਸਾਡੇ ਸਰਦਾਰ ਆ, ਨਵੇਂ ਤਿਆਰ ਹੋਣ ਡਏ ਆ।
ਇਹ ਅੰਗਦ ਵੀਰ, ਇਹ ਅਭਿਜੋਤ, ਇਹ ਸਾਡਾ ਰੂਪਚੰਦ। ਹਾਂਜੀ ਰੂਪਚੰਦ ਜੀ, ਠੀਕ ਆ?
ਲੱਗਾ ਪੁੱਤ, ਤੂੰ ਪਿੱਛੋਂ ਡੰਡੀ ਹਿਲਾ ਦੇਣ ਲੱਗਾ।
ਬੀ ਨਾ ਹਿਲਾ ਦਿਓ ਪੁੱਤ।
ਹਾਂ, ਡੰਡੀ ਨੂੰ ਨਾ।
ਵੀ ਤੂੰ ਡੇਢ ਗੱਟਾ ਕੇਰਨ ਡਏ ਆਪਾਂ DAP, ਠੀਕ ਆ?
ਵਧੀਆ।
ਪਿਛਲੇ ਸਾਲ ਆਪਾਂ ਗੱਟਾ ਕੇਰਿਆ ਸੀਗਾ, ਐਤਕੀਂ ਡੇਢ ਕੇਰਤਾ।
ਨਾ ਨਾ, ਵਧੀਆ।
ਠੀਕ ਰਹੂਗੀ?
ਵਧੀਆ ਰਹੇਗੀ, ਬਾਬੇ ਦੀ ਕਿਰਪਾ ਫੁੱਲ।
50 ਕਿਲੋ ਬੀ ਤੇ 1.5 ਕਿਲੋ ਗੱਟਾ ਹੈ।
50 ਕਿਲੋ।
ਇਹ ਜੀ 1 ਕਿੱਲਾ 3 ਕਨਾਲਾਂ ਗਿਆ ਕੇਰ, 1 ਕਿੱਲਾ ਸਾਲਮ ਕੇਰਨ ਡਏ ਆ ਤੇ 1 ਕਿੱਲਾ ਉਸ ਤੋਂ ਸਾਹਮਣਾ ਮੱਥੇ ਤੇ ਉਹ ਕੇਰਨਾ। 3 ਕਿੱਲੇ 3 ਕਨਾਲਾਂ ਕੇਰ ਦੇਣੇ ਨੇ ਤੇ ਸ਼ਾਮ ਦਾ ਟਾਈਮ ਹੈ, ਹਨੇਰਾ ਹੋ ਜਾਣਾ ਹੈ। ਆਪ ਜੀ ਤੋਂ ਮੈਂ ਹੁਣ ਲੈਣਾ ਵਿਦਾ। ਅਗਲੀ ਵਾਰੀ ਫਿਰ ਮੈਂ ਵੀਡੀਓ ਆਪ ਜੀ ਨੂੰ ਪਾ ਕੇ ਦੱਸਾਂਗਾ ਕਣਕ ਕਿਵੇਂ ਹਰੀ ਹੋਈ ਤੇ ਅਗਲਾ ਖੇਤ ਕਦੋਂ ਕੇਰਨਾ। ਤੁਹਾਨੂੰ ਸਾਰੀ ਵੀਡੀਓ ਮੈਂ ਦਿਖਾਵਾਂਗਾ। ਸੋ ਇੱਥੋਂ ਹੀ ਮੈਂ ਵਿਦਾ ਲੈਂਦਾ ਹੋਇਆ, ਅਗਾਂਹ ਦੀ ਅਗਾਂਹ ਫਿਰ ਤੁਹਾਨੂੰ ਮੈਂ ਸਾਰੇ ਵੀਡੀਓ 'ਚ ਦੱਸਦਾ ਰਵਾਂਗਾ ਵੀ ਖਾਦ ਕਿੰਨੀ ਕੇ ਕਿੰਨਾ ਇਹਦਾ ਯੀਲਡ, ਕਿੰਨੀ ਪ੍ਰੋਡਕਸ਼ਨ, ਕੀ ਕਿਵੇਂ ਕੀ ਸਿਸਟਮ ਬੈਠਾ, ਤੁਹਾਨੂੰ ਸਾਰੀ ਵੀਡੀਓ 'ਚ ਮੈਂ ਅੱਗੇ ਤੋਂ ਅੱਗੇ ਦੱਸਦਾ ਰਵਾਂਗਾ। ਸੋ ਧੰਨਵਾਦ ਸਾਰਿਆਂ ਦਾ। ਇੱਕ ਗੱਲ ਹੋਰ, ਤੁਸੀਂ ਸਾਰੇ ਜਾਣੇ ਵੀਡੀਓ ਤੇ ਮੇਰੀ ਦੇਖ ਜਾਂਦੇ ਜੋ, ਸਬਸਕ੍ਰਾਈਬ ਬਹੁਤ ਘੱਟ, ਬਹੁਤ ਜਾਣੇ ਘੱਟ ਕਰਦੇ ਹੋ। ਸਬਸਕ੍ਰਾਈਬਰ ਦਾ ਮਤਲਬ ਮੈਨੂੰ ਕੋਈ ਪੈਸਾ ਤਾਂ ਮਿਲਣਾ ਨਹੀਂ ਸਬਸਕ੍ਰਾਈਬਰ ਦਾ। ਇੰਨਾ ਜ਼ਰੂਰ ਹੈ ਕਿ ਤੁਹਾਨੂੰ ਜਿਹੜੀ ਮੈਂ ਵੀਡੀਓ ਪਾਵਾਂਗਾ, ਤੁਹਾਨੂੰ ਵਿਖ ਜ਼ਰੂਰ ਜਾਇਆ ਕਰੂਗੀ। ਸਬਸਕ੍ਰਾਈਬ ਕਰਨ ਦਾ ਫਾਇਦਾ ਮੈਨੂੰ ਇਹ ਹੈ ਬਸ। ਸੋ ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।